ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਡੱਬਵਾਲੀ ਮੰਡੀ। ਇੱਥੇ ਤੁਹਾਨੂੰ ਦਿਖਾਵਾਂਗੇ ਆਪਾਂ ਟੌਪ ਟੌਪ ਦੇ ਨਗੀਨੇ। ਤੇ ਬਾਈ ਜੀ, ਆਪਣਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਬਾਈ, ਆਪਾਂ ਤੁਹਾਡੇ ਲਈ ਹਰ ਇੱਕ ਮੰਡੀ 'ਚ ਵੀਡੀਓ ਲੈ ਕੇ ਆਵਾਂਗੇ ਮੰਡੀ ਦੀ, ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਗਰੁੱਪਾਂ ਵਿੱਚ ਸ਼ੇਅਰ ਕਰਦੇ ਕਰੋ ਮੇਰਾ ਵੀਰ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਟੌਪ ਕਲਾਸ ਦੀਆਂ ਝੋਟੀਆਂ, ਬਹੁਤ ਹੀ ਟੌਪ ਕਲਾਸ ਝੋਟੀ ਮੋਹਰਾ। ਤੇ ਚੈੱਕ ਕਰਿਓ ਬਾਈ, ਅਟਰ ਕੁਆਲਿਟੀ ਬਹੁਤ ਗੁੱਡ ਹੈ, ਚੰਗਾ ਜਾਨਵਰ ਹੈ ਬਾਈ। ਤੇ ਬਾਈ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਝੋਟੀ। ਤੇ ਥਣਾ ਵਿੱਚ ਦੇਖੋ ਬਾਈ, ਪ੍ਰੋਪਰ ਗੈਪ ਹੈ ਤੇ ਲੇਵਾ ਦੇਖੋ ਝੋਟੀ ਦਾ ਬਹੁਤ ਚੰਗਾ ਹੈ ਬਾਈ ਜੀ। ਤੇ ਬਾਈ ਤੋਂ ਆਪਾਂ ਲਵਾਂਗੇ ਪੂਰੀ ਜਾਣਕਾਰੀ। ਚੈੱਕ ਕਰੋ ਮੇਰਾ ਵੀਰ, ਅਟਰ ਕੁਆਲਿਟੀ ਬਹੁਤ ਗੁੱਡ ਹੈ ਬਾਈ ਤੇ ਥਣਾ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ। ਹਾਂਜੀ ਬਾਈ, ਕੀ ਹਾਲ ਹੈ ਜੀ?
ਠੀਕ ਹੈ, ਵਧੀਆ ਜੀ।
ਬਾਈ, ਕਿਹੜੇ ਸੂਏ ਦੀ ਝੋਟੀ ਇਹ?
ਇਹ ਦੂਜੇ ਸੂਏ ਜੀ।
ਅੱਛਾ, ਦੂਜੇ ਸੂਏ ਜੀ।
ਹਾਂਜੀ।
ਤੇ ਦੁੱਧ ਤਾਂ ਕਿੰਨਾ ਵੀਰੇ ਥੱਲੇ ਤੇ ਜੀ?
ਹੁਣ ਤੇਰਾਂ ਕਿਲੋ ਹੈ ਜੀ।
ਅੱਛਾ, ਤੇਰਾਂ ਕਿਲੋ ਜੀ।
ਹਾਂਜੀ।
ਕਿੰਨੇ ਦਿਨ ਦੀ ਸੂਈ ਵੀ ਹੈ ਜੀ ਇਹ?
ਸੂਈ ਹੋ ਗਿਆ ਉਹ ਵੀ ਪੱਚੀ ਦੀ।
ਵੀਹ ਪੱਚੀ ਦਿਨ ਜੀ। ਤੇ ਕਿੰਨਾ ਕਰ ਜੂ ਹੋਰ ਬਾਈ ਦੁੱਧ ਇਹ?
ਬਸ ਇੱਥੇ ਕਰੋ ਚੌਦਾਂ ਪੰਦਰਾਂ ਸੌ ਕਰੀਏ।
ਅੱਛਾ ਜੀ। ਤੇ ਕਿੰਨਾ ਕੁ ਰੇਟ ਰੱਖਿਆ ਬਾਈ ਆਪਣਾ ਇਹਨੇ?
ਇਹਦਾ ਸਵਾ ਲੱਖ ਜੀ।
ਅੱਛਾ, ਸਵਾ ਲੱਖ। ਬਾਕੀ ਥੋੜਾ ਬਹੁਤਾ ਮਾਣ ਤਾਣ ਹੋ ਜੂ ਵੀਰ?
ਹੋ ਜੂਗਾ ਜੀ।
ਠੀਕ ਹੈ ਵੀਰੇ। ਤੇ ਕਿੰਨੇ ਜਾਨਵਰ ਲੈ ਕੇ ਆਏ ਵੀਰੇ ਆਪਾਂ ਅੱਜ?
ਸਾਡੇ ਕੋਲ ਤਿੰਨ ਸੀਗਾ ਜੀ।
ਅੱਛਾ ਜੀ। ਗਾਹਕਗੀਰੀ ਕਿਵੇਂ ਅੱਜ ਵੈਸੇ ਜੀ?
ਠੀਕ ਆ, ਆਹ ਮੈਂ ਸੀ ਜੀ।
ਨਾ, ਬਾਕੀ ਗਾਹਕਗੀਰੀ ਕਿਵੇਂ ਹੈ ਜੀ?
ਗਾਂ ਛੇ ਦੰਦ ਹੈਗਾ ਜੀ।
ਗਾਹਕ ਠੀਕ ਹੈ ਜੀ? ਠੀਕ ਹੈ ਬਾਈ ਜੀ। ਤੇ ਲਾਸਟ ਕਿੰਨੇ ਤੱਕ ਦੇਣੀ ਹੈ ਜੀ ਇਹ?
ਇੱਕ ਪੰਦਰਾਂ ਦੀ ਦੇ ਦਿਓ ਜੀ।
ਇੱਕ ਪੰਦਰਾਂ ਦੀ। ਤੇ ਮੋਬਾਈਲ ਨੰਬਰ ਸ਼ੇਅਰ ਕਰ ਸਕਦੇ ਵੀਰ ਆਪਣਾ ਜੀ?
ਹਾਂਜੀ।
ਹਾਂਜੀ ਵੀਰੇ।
ਚੁਰਾਨਵੇਂ ਛੇ ਸੌ ਅੜਤਾਲੀ ਅਠਾਰਾਂ ਚਾਰ ਸੌ ਉਨਤਾਲੀ ਜੀ।
ਹਾਂਜੀ। ਇੱਕ ਵਾਰ ਦੁਬਾਰੇ ਬੋਲ ਦੂੰਗਾ ਜੀ।
ਚੁਰਾਨਵੇਂ ਛੇ ਸੌ ਅੜਤਾਲੀ ਜੀ, ਅਠਾਰਾਂ ਚਾਰ ਸੌ ਉਨਤਾਲੀ ਜੀ।
ਹਾਂਜੀ। ਆਪਣਾ ਵਪਾਰ ਦਾ ਕੰਮ ਹੈ ਵੀਰੇ?
ਹਾਂ, ਵਪਾਰ ਦੇ ਕੰਮ ਜੀ।
ਜਿੱਦਾਂ ਹੁਣ ਤੁਹਾਤੋਂ ਘਰੇ ਵੀ ਹੁੰਦੇ ਹੋਣੇ ਪਸ਼ੂ ਆਪਣੇ ਕੋਲੇ?
ਹਾਂ, ਘਰੇ ਵੀ ਹੈਗਾ ਜੀ।
ਕਿਹੜਾ ਇਲਾਕਾ ਵੀਰੇ?
ਮਾਨਸਾ ਜੀ।
ਅੱਛਾ ਜੀ, ਪਿੰਡ ਕਿਹੜਾ ਜੀ?
ਪਿੰਡ ਵੀ ਮਾਨਸਾ ਪਿੰਡ ਜੀ। ਸ਼ਹਿਰ 'ਚ ਹੀ ਰਹਿੰਦੇ। ਸ਼ਹਿਰ ਸ਼ਹਿਰ।
ਅੱਛਾ, ਮਾਨਸਾ ਸ਼ਹਿਰ 'ਚ ਜੀ। ਠੀਕ ਹੈ ਬਾਈ ਜੀ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਤੇ ਬਾਈਆਂ ਦਾ ਵਪਾਰ ਦਾ ਕੰਮ ਹੈ ਜੀ। ਤੇ ਦੋ ਡੰਗਰ ਬਾਈ ਕਹਿੰਦਾ ਸੇਲ ਹੋਲੇ ਤੇ ਇੱਕ ਰਹਿੰਦੀ ਝੋਟੀ ਹੈ, ਬਹੁਤ ਟੌਪ ਕਲਾਸ ਹੈ। ਤੇ ਬਾਕੀ ਵੀਹ ਪੱਚੀ ਦਿਨ ਦੀ ਸੂਈ ਵੀ ਬਾਈ ਕਹਿੰਦਾ। ਬਾਕੀ ਅਟਰ ਕੁਆਲਿਟੀ ਬਾਈ ਬਹੁਤ ਚੰਗੀ ਹੈ ਝੋਟੀ ਦੀ, ਲੇਵਾ ਵੀ ਬਹੁਤ ਚੰਗਾ। ਬਾਕੀ ਥਣਾ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ, ਚਾਰੇ ਥਣਾ ਵਿੱਚ ਗੈਪ ਹੈ। ਜਾਨਵਰ ਚੰਗਾ ਹੈ ਵੀਰ ਮੇਰਾ ਵੀਰ, ਬਹੁਤ ਹੀ ਟੌਪ ਕਲਾਸ ਦੀ ਮੋਹਰਾ ਨਸਲ ਦੀ ਝੋਟੀ, ਬਹੁਤ ਚੰਗਾ ਜਾਨਵਰ ਹੈ ਵੀਰ। ਤੇ ਬਾਈਆਂ ਕੋਲੋਂ ਲਵਾਂਗੇ ਆਪਾਂ ਪੂਰੀ ਜਾਣਕਾਰੀ। ਤੇ ਬਈ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ, ਥਣਾ ਵਿੱਚ ਪ੍ਰੋਪਰ ਗੈਪ ਹੈ, ਚੈੱਕ ਕਰੋ ਮੇਰਾ ਵੀਰ। ਤੇ ਬਾਈ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਝੋਟੀ ਤੇ ਥਣਾ ਵਿੱਚ ਦੇਖੋ ਪ੍ਰੋਪਰ ਗੈਪ ਹੈ ਚਾਰਾਂ ਵਿੱਚ ਹੀ। ਤੇ ਬਾਈ ਪਿੱਠ ਪੁੜੇ ਦੀ ਬਹੁਤ ਚੰਗੀ ਹੈ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਵੀਰ ਕੀ ਹਾਲ ਹੈ ਜੀ?
ਵਧੀਆ ਜੀ ਵਧੀਆ।
ਕਿਹੜਾ ਇਲਾਕਾ ਵੀਰ ਆਪਣਾ ਜੀ?
ਮੁਕਤਸਰ ਜੀ।
ਅੱਛਾ ਜੀ, ਤੇ ਕਿਹੜਾ ਪਿੰਡ ਪੈ ਜਾਂਦਾ ਵੀਰੇ?
ਪਿੰਡ ਕਰਾਈ ਵਾਲਾ ਜੀ।
ਅੱਛਾ ਜੀ, ਤਹਿਸੀਲ ਕਿਹੜੀ?
ਗਿੱਦੜਬਾਹਾ।
ਅੱਛਾ, ਗਿੱਦੜਬਾਹਾ। ਅੱਜ ਕਿੰਨੇ ਜਾਨਵਰ ਲੈ ਕੇ ਆਏ ਵੀਰ?
ਦੋ ਜੀ।
ਅੱਛਾ, ਗਾਹਕਗੀਰੀ ਕਿਵੇਂ ਵੈਸੇ ਵੀਰੇ?
ਗਾਹਕ ਵਧੀਆ ਜੀ।
ਵਧੀਆ ਜੀ।
ਹਾਂਜੀ ਹਾਂਜੀ।
ਤੇ ਇਹ ਝੋਟੀ ਦਾ ਕੀ ਹਿਸਾਬ ਦਾ ਜਿਹੜੀ ਆਪਾਂ ਦਿਖਾਈਏ ਤੁਸੀਂ ਸਾਨੂੰ ਜੀ?
ਇਹ ਦੂਜਾ ਸੂਆ ਸੂਈ ਹੈ ਜੀ, ਪਰਸੋਂ ਰਾਤ ਦੀ ਸੂਈ ਹੈ।
ਅੱਛਾ ਜੀ। ਅੱਛਾ, ਦੁੱਧ ਕਿੰਨਾ ਕੁ ਥੱਲੇ ਵੀਰੇ ਇਹਦੇ?
ਭਾਈ ਹੁਣ ਤਾਂ ਦੁੱਧ ਹੈ ਦਸ ਗਿਆਰਾਂ ਕਿਲੋ ਬੋਲਾ ਹੀ ਹੈ।
ਅੱਛਾ ਜੀ, ਤੇ ਨਾਲ ਕੀ ਹੈ ਵੀਰੇ ਇਹਦੇ?
ਤੇ ਮਗਰ ਕੱਟੀ ਹੈ ਜੀ।
ਅੱਛਾ, ਨਾਲ ਕੱਟੀ।
ਹਾਂਜੀ।
ਕਿੰਨਾ ਕੁ ਕਰ ਜੂ ਵੀਰੇ ਹੋਰ ਦਾ ਜੀ ਦੁੱਧ?
ਦੁੱਧ ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ ਦਿੱਤਾ ਇਹਨੇ।
ਅੱਛਾ ਜੀ, ਤੇ ਇਸ ਵਾਰੀ ਕਿੰਨੀ ਕੁ ਉਮੀਦ ਹੈ ਵੀਰੇ?
ਹਾਂਜੀ। ਸੋਲਾਂ ਸਤਾਰਾਂ ਕਿਲੋ ਦੁੱਧ ਦਊ ਆਰਾਮ ਨਾਲ।
ਅੱਛਾ ਜੀ, ਤੇ ਕਿੰਨਾ ਕੁ ਰੇਟ ਰੱਖਿਆ ਵੀਰੇ ਇਹਦਾ ਜੀ?
ਹਾਂਜੀ। ਇਹਦੇ ਇੱਕ ਲੱਖ ਅੱਸੀ ਹਜ਼ਾਰ ਰੁਪਏ।
ਇੱਕ ਲੱਖ ਅੱਸੀ। ਕਿੰਨਾ ਕੁ ਹੋ ਜੂ ਪੱਕੀ ਮਾਨਤਾਨ ਹੋ ਜੂ ਮਾੜਾ?
ਬਸ ਹਾਂ, ਮਾਨਤਾਨ ਕਰਾਂਗੇ।
ਅੱਛਾ ਵੀਰੇ, ਤੇ ਹੋਰ ਕਿਹੜੇ ਜਾਨਵਰ ਆਪਣੇ ਕੋਲੇ?
ਇੱਕ ਆਹ ਝੋਟੀ ਹੈ ਜੀ।
ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਇਹ ਵੀ ਝੋਟੀ ਅੱਗੇ ਮੋਹਰਾ ਨਸਲ ਦੀ। ਤੇ ਬਾਈ ਕੋਲ ਸਾਰੇ ਹੀ ਜਾਨਵਰ ਚੰਗੇ ਨੇ। ਤੇ ਚੈੱਕ ਕਰੋ ਵੀਰ, ਥਣਾ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ, ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ। ਜਾਨਵਰ ਚੰਗਾ ਹੈ ਬਾਈ ਕੋਲੇ, ਫੁੱਲ ਪਿਓਰ ਮੋਹਰਾ, ਤੇ ਸਿੰਗਾਂ ਦੀ ਬਹੁਤ ਖੁੰਡੀ ਹੈ ਬਾਈ। ਚੰਗੇ ਜਾਨਵਰ ਦੀਆਂ ਪੂਰੀਆਂ ਨਿਸ਼ਾਨੀਆਂ ਨੇ। ਇਹਦੇ ਬਾਰੇ ਵੀ ਲਵਾਂਗੇ ਆਪਾਂ ਬਾਈਆਂ ਕੋਲੋਂ ਜਾਣਕਾਰੀ ਤੇ ਤੁਹਾਡੇ ਤੱਕ ਕਰਾਂਗੇ ਸ਼ੇਅਰ। ਬਾਕੀ ਵੀ ਥਣਾ ਵਿੱਚ ਦੇਖੋ ਪ੍ਰੋਪਰ ਗੈਪ ਹੈ ਚਾਰਾਂ ਵਿੱਚ, ਤੇ ਚੰਗਾ ਜਾਨਵਰ ਹੈ ਬਾਈ। ਬਾਈ ਇਹ ਝੋਟੀ ਦਾ ਕੀ?
ਇਹ ਪਹਿਲਾ ਸੂਆ ਜੀ।
ਅੱਛਾ ਜੀ, ਤੇ ਦੁੱਧ ਕਿੰਨਾ ਕੱਢਿਆ ਵੀਰੇ ਨੇ ਹੁਣ?
ਦੁੱਧ ਹੁਣ ਬਾਰਾਂ ਕਿਲੋ ਤਿਆਰ ਹੈ ਜੀ।
ਅੱਛਾ ਜੀ, ਬਾਰਾਂ ਕਿਲੋ ਤੇ। ਕਿੰਨੇ ਦਿਨ ਦੀ ਸੂਈ ਹੈ ਜੀ ਇਹ?
ਮੁੱਲ ਕਿੰਨਾ ਇੱਕ ਲੱਖ ਸੱਠ ਹਜ਼ਾਰ ਰੁਪਏ ਮੁੱਲ ਹੈ ਜੀ।
ਅੱਛਾ, ਇੱਕ ਲੱਖ ਸੱਠ ਹੈ, ਬਹੁਤ ਹੀ ਜਾਇਜ਼ ਰੇਟ ਰੱਖਿਆ ਬਾਈਆਂ ਨੇ ਜੀ।
ਹਾਂਜੀ।
ਤੇ ਬਾਈ ਝੋਟੀ ਵੀ ਦੇਖੋ ਮੇਰੀ, ਪਿੱਠ ਪੁੜੇ ਦੀ ਬਹੁਤ ਚੰਗੀ ਹੈ ਝੋਟੀ ਆਪਣੀ ਜੀ।
ਦੋ ਦੰਦ ਦਾ ਮੂੰਹ।
ਦੋ ਦੰਦ ਹੈ ਮੂੰਹੋਂ। ਨਾਲ ਕੀ ਵੀਰੇ ਤੇ?
ਮਗਰ ਕੱਟੀ ਹੈ ਜੀ।
ਅੱਛਾ, ਤੇ ਕੱਟੀ ਵੀ ਚੈੱਕ ਕਰੋ ਮੇਰਾ ਵੀਰ, ਟੌਪ ਮੋਹਰਾ ਨਸਲ ਦੀ। ਤੇ ਬਾਈ ਸਿੰਗਾਂ ਪੱਖੋਂ ਵੀ ਬਾਈ ਪੂਰਾ ਹੋਇਆ, ਟੌਪ ਕਲਾਸ ਹੈ ਝੋਟੀ। ਤੇ ਬਾਈ ਹੋਰ ਥੋੜਾ ਬਹੁਤਾ ਮਾਣ ਤਾਣ ਹੋ ਜੂ?
ਹਾਂ ਜ਼ਰੂਰ ਜੀ ਜ਼ਰੂਰ।
ਠੀਕ ਹੈ ਵੀਰੇ। ਤੇ ਜਿੱਦਾਂ ਬਾਈ ਆਪਣਾ ਵਪਾਰ ਦਾ ਕੰਮ ਹੈ ਜੀ, ਤੇ ਜਿੱਦਾਂ ਹੁਣ ਤੁਹਾਡੇ ਕੋਲ ਘਰਾਂ ਵੀ ਖੜੀ ਰਹਿੰਦੀ ਹੋਣੀ ਪੰਜ ਡੰਗਰੇ।
ਬਿਲਕੁਲ ਜੀ। ਬਿਲਕੁਲ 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 ਜੀ।
ਠੀਕ ਹੈ ਬਾਈ ਜੀ, ਤੇ ਬਾਈਆਂ ਨਾਲ ਕੰਟੈਕਟ ਜ਼ਰੂਰ ਕਰਿਓ ਜੀ, ਨੰਬਰ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦੇਣਾ ਬਾਈਆਂ ਦਾ ਜੀ। ਤੇ ਫਿਰ ਨੰਬਰ ਬੋਲ ਸਕਦੇ?
ਚੁਰਾਨਵੇਂ ਛੇ ਸੌ ਅਠਤਾਲੀ ਜ਼ੀਰੋ ਸੈਂਤੀ ਇਕਾਹਠ ਜੀ।
ਹਾਂ, ਇੱਕ ਵਾਰ ਦੁਬਾਰੇ ਬੋਲ ਦੂੰਗਾ ਵੀਰੇ।
ਚੁਰਾਨਵੇਂ ਛੇ ਅਠਤਾਲੀ ਜ਼ੀਰੋ ਸੈਂਤੀ ਇਕਾਹਠ ਜੀ।
ਠੀਕ ਹੈ ਬਾਈ, thank you ਜੀ। ਚੰਗੇ ਜਾਨਵਰ ਆਏ ਹੋਏ ਨੇ ਵੀਰ, ਟੌਪ ਕਲਾਸ ਦੀਆਂ ਝੋਟੀਆਂ। ਤੇ ਬਾਈ ਜੀ ਡੱਬਵਾਲੀ ਮੰਡੀ 'ਚ ਪਹੁੰਚੇ ਆਪਾਂ ਅੱਜ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤੇ ਸਪੋਰਟ ਕਰਿਆ ਕਰੋ ਵੀਰੇ। ਆਪਾਂ ਤੁਹਾਡੇ ਤੱਕ ਇਹੋ ਜਿਹੀ ਵੀਡੀਓ ਲੈ ਕੇ ਆਉਂਦੇ ਰਹਾਂਗੇ ਤੇ ਹੋਰ ਵੀ ਵੀਡੀਓ ਪਾਉਂਦੇ ਰਹਾਂਗੇ। ਚੰਗੇ ਜਾਨਵਰ ਨੇ ਵੀਰੇ। ਮੇਰਾ ਵੀਰ ਬਹੁਤ ਹੀ ਟੌਪ ਕਲਾਸ ਮੱਝ ਮੋਹਰਾ, ਤੇ ਬਾਈ ਅਟਰ ਕੁਆਲਿਟੀ ਬਹੁਤ ਚੰਗੀ ਹੈ, ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ। ਤੇ ਬਾਈਆਂ ਕੋਲੋਂ ਲਵਾਂਗੇ ਆਪਾਂ ਪੂਰੀ ਜਾਣਕਾਰੀ। ਚੈੱਕ ਕਰੋ ਮੇਰਾ ਵੀਰ।
ਥਣਾਂ ਵਿੱਚ ਪ੍ਰੋਪਰ ਗੈਪ ਹੈ ਵੀਰ, ਚੈੱਕ ਕਰੋ ਮੇਰਾ ਵੀਰ, ਚੰਗਾ ਜਾਨਵਰ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ੍ਰੀ ਅਕਾਲ ਵੀਰ। ਵਧੀਆ ਜੀ।
ਕਿਹੜਾ ਪਿੰਡ ਹੈ ਵੀਰੇ ਆਪਣਾ ਜੀ?
ਕੱਖਾਂ ਵਾਲੀ ਬਾਰਡਰ ਏਰੀਆ ਰਾਜ ਮੁਕਤਸਰ ਸਾਹਿਬ ਦਾ, ਜਮਾ ਲਾਸਟ ਪਿੰਡ ਤਹਿਸੀਲ ਸਿਟੀ ਮਲੋਟ।
ਇਹ ਕਿਹੜਾ ਜ਼ਿਲ੍ਹਾ ਕਿਹੜਾ ਹੈ? ਅੱਛਾ ਜੀ, ਤਹਿਸੀਲ ਕਿਹੜੀ ਪੈ ਜਾਂਦੀ ਹੈ ਜੀ? ਅੱਛਾ ਜੀ, ਤੇ ਬਾਈ ਕਿੰਨੇ ਜਾਨਵਰ ਲੈ ਕੇ ਆਏ ਅੱਜ ਜੀ?
ਚੌਦਾਂ ਮੱਝਾਂ ਨੇ ਜੀ।
ਅੱਛਾ ਜੀ, ਤੇ ਅੱਜ ਗਾਹਕਗੀਰੀ ਕਿਵੇਂ ਹੈ ਜੀ?
ਗਾਹਕ ਠੀਕ ਆ, ਅੱਜ ਤੁਰਿਆ ਕੰਮ ਕਰਨਾ ਬਹੁਤ ਫਰਕ ਪਿਆ।
ਅੱਛਾ ਜੀ, ਕਿੰਨੇ ਕੁ ਸੇਲ ਹੋਏ ਵੀਰੇ ਆਪਣੇ ਸਵੇਰ ਦੇ?
ਚਾਰ ਹੀ ਵਿਕੀਆਂ।
ਅੱਛਾ, ਚਾਰ ਵਿਕ ਗਏ ਜੀ। ਜਿਹੜੀ ਆਪਾਂ ਮੱਝ ਝੋਟੀ ਦਿਖਾਈ ਹੈ ਤੇ ਮੱਝ ਇਹ ਕੀ ਹਿਸਾਬ ਕਿਤਾਬ ਵੀਰੇ ਦਾ?
ਇਹ ਤੀਸਰਾ ਸੂਆ ਸੂਈ ਹੋਈ ਹੈ ਜੀ, ਤੀਸਰਾ ਮਗਰ ਕੱਟੀ ਹੈ ਜੀ।
ਕਿਹੜੇ ਸੂਏ ਜੀ? ਅੱਛਾ, ਤੀਜਾ ਸੂਆ।
ਸੂਈ ਨੂੰ ਅੱਜ ਦਿਨ ਹੋ ਗਿਆ ਚੌਥਾ ਪੰਜਵਾਂ ਦਿਨ ਹੈ ਤੇ ਬਾਰਾਂ ਕਿਲੋ ਤੋਂ ਸਟਾਰਟ ਹੋ ਗਈ।
ਅੱਛਾ ਜੀ, ਬਾਰਾਂ ਕਿਲੋ ਦੁੱਧ ਹੈ।
ਹਾਂਜੀ, ਸਟਾਰਟ ਹੋਈ ਹੈ ਜੀ ਇਹ ਤਾਂ ਸੋਲਾਂ ਸਤਾਰਾਂ ਕਿਲੋ ਹੱਥ ਮਾਰ ਜਿਓ।
ਅੱਛਾ, ਕਿੰਨਾ ਕਰ ਜੂ ਵੀਰੇ ਇਹ? ਉਦਾਂ ਠੰਡੀ ਹੈ ਬਾਈ, ਪੂਰੀ ਸੀਲ ਹੈ?
ਬਾਲੀ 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 ਪੋਲੀ ਚਵਾਈਏ।
ਅੱਛਾ ਬਾਈ ਜੀ, ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਇੱਕ ਪੰਤਾਲੀ ਰੱਖਿਆ ਜੀ।
ਅੱਛਾ, ਬਾਕੀ ਮੌਕੇ ਤੇ ਮਾੜਾ ਮੋਟਾ ਮਾਣ ਤਾਣ ਹੋ ਜੂ।
ਹਾਂ ਹਾਂਜੀ ਹਾਂਜੀ, ਬਹੁਤ ਚੰਗੀ ਮੈਂ ਜੀ।
ਤੇ ਬਾਈ ਮੱਝ ਦੇਖੋ, ਨਾਲ ਕੀ ਵੀਰੇ ਇਹਦੇ?
ਕੱਟੀ ਮਗਰ ਹੈ ਜੀ।
ਤੇ ਨਾਲ ਫੁੱਲ ਪਿਓਰ ਮੋਹਰਾ ਨਸਲ ਦੀ ਕੱਟੀ ਹੈ ਵੀਰ। ਤੇ ਬਾਈਆਂ ਕੋਲੇ ਚੰਗੇ ਜਾਨਵਰ ਨੇ। ਤੇ ਤੇ ਬਾਈ ਚੌਦਾਂ ਡੰਗਰ ਲੱਗੇ, ਬਾਈ ਕਹਿੰਦਾ ਚਾਰ ਸੇਲ ਹੋ ਚੁੱਕੇ ਨੇ। ਤੇ ਇਹ ਵੀ ਬਾਈ ਖੋਲ ਕੇ ਦਿਖਾ ਦੂੰਗਾ ਮਾੜੀ ਜੀ। ਚੰਗਾ ਜਾਨਵਰ ਹੈ ਬਾਈ ਜੀ,
ਸਾਰੇ ਚੰਗੇ ਜੀ, ਇੱਕ ਤੇ ਇੱਕ ਹੀ ਆ ਉਧਰੋਂ ਲੈ ਕੇ।
ਤੇ ਟੌਪ ਕੁਆਲਿਟੀ ਦੇ ਜਾਨਵਰ ਨੇ। ਤੇ ਬਾਈ ਉਦਾਂ ਬਾਈ ਕਹਿੰਦਾ ਵੀ ਗਾਹਕੀ ਹੈ ਜੀ, ਠੀਕ ਹੈ। ਚੌਦਾਂ ਡੰਗਰ ਲੈ ਕੇ ਆਏ ਸੀਗੇ ਬਾਈ। ਇਹ ਵੀ ਜਾਨਵਰ ਚੰਗਾ ਪੂਰਾ ਮਿਓਰ ਪਿਓਰ ਮੋਹਰਾ ਨਸਲ ਦੀ, ਤੇ ਥਣਾਂ ਵਿੱਚ ਬਾਈ ਪ੍ਰੋਪਰ ਗੈਪ ਹੈ, ਚੰਗੇ ਜਾਨਵਰ ਨੇ। ਪਿੱਠ ਪੁੜੇ ਦੀ ਬਹੁਤ ਚੰਗੀ ਹੈ ਤੇ ਸਿੰਗਾਂ ਦੀ ਵੀ ਪੂਰੀ ਖੁੰਡੀ ਹੈ ਬਾਈ ਜੀ।
ਫੇਰ ਕਹਿਣਗੇ ਵੀ ਪਟਾ ਕੇ ਧਰਤੀਆਂ।
ਸ਼ਾਨਦਾਰ ਅਟਰ ਕੁਆਲਿਟੀ। ਤੇ ਬਾਈਆਂ ਕੋਲੋਂ ਲਵਾਂਗੇ ਇਹਦੇ ਬਾਰੇ ਵੀ ਜਾਣਕਾਰੀ। ਬਾਈ ਇਹਦਾ ਕੀ ਹਿਸਾਬ ਕਿਤਾਬ ਹੈ ਝੋਟੀ?
ਤੀਸਰਾ ਸੂਆ ਸੂਣਾ ਜੀ ਨੇ, ਹਫ਼ਤਾ ਦਸ ਦਿਨ ਲੈ ਜੂਗੀ।
ਅੱਛਾ ਜੀ, ਕਿੰਨੇ ਕੁ ਦਿਨ ਲੈ ਲੂ ਹਜੇ ਜੀ?
ਬਹੁਤ ਵੱਡੀ ਝੋਟੀ ਆ। ਪੰਦਰਾਂ ਸੋਲਾਂ ਕਿਲੋ ਪਾਇਆ ਜੀ, ਪੰਦਰਾਂ ਸੋਲਾਂ ਕਿਲੋ ਕੱਢਿਆ।
ਦੂਜੇ ਸੂਏ ਨੂੰ ਕਿੰਨਾ ਕੱਢਿਆ ਵੀਰੇ ਨੇ? ਅੱਛਾ ਜੀ,
ਪੰਦਰਾਂ ਸੋਲਾਂ ਕਿਲੋ ਦੀ ਆਪਾਂ ਗਰੰਟੀ ਵੀ ਰੱਖ ਸਕਦੇ। ਬਹੁਤ ਪੰਦਰਾਂ ਸੋਲਾਂ ਕਿਲੋ ਦੀ ਆਪਣੀ ਗਰੰਟੀ ਆ ਵੀਰ।
ਇਸ ਵਾਰੀ ਕਿੰਨਾ ਕੁ ਲੱਗਦਾ ਕੱਢ ਦੂ?
ਹੋਰ ਦੱਸ, ਆਪਾਂ ਚਵਾ ਵੀ ਦੇਵਾਂਗੇ ਪੰਦਰਾਂ ਸੋਲਾਂ ਕਿਲੋ।
ਅੱਛਾ ਜੀ, ਕਿੰਨਾ ਕੱਢ ਦੂ? ਠੀਕ ਹੈ। ਤੇ ਬਾਈ ਇਹਦਾ ਰੇਟ ਕਿੰਨਾ ਰੱਖਿਆ ਆਪਾਂ ਜੀ?
ਸੇਮ ਹੀ ਆ ਜੀ।
ਅੱਛਾ ਜੀ, ਤੇ ਬਾਕੀ ਮਾੜਾ ਮੋਟਾ ਮਾਣ ਤਾਣ ਹੋ ਜੂ।
ਹਾਂਜੀ, ਇੱਕ ਸੱਠ ਸੱਠ। ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਠੀਕ ਹੈ ਬਾਈ ਜੀ।
ਵੱਡੀਆਂ ਮੱਝਾਂ ਹੋਰ ਵਿੱਚ
ਤੇ ਅਗਲੀ ਮੱਝ ਆਪਾਂ ਤੁਹਾਨੂੰ ਦਿਖਾਵਾਂਗੇ ਨੀਲੀ ਰਾਵੀ ਬਾਈ। ਇਹ ਵੀ ਬਾਈ ਅਟਰ ਕੁਆਲਿਟੀ ਚੈੱਕ ਕਰੋ ਬਾਈ, ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ। ਤੇ ਬਾਈ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਮੱਝ। ਇਹ ਵੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਾਂਗੇ। ਟੌਪ ਕਲਾਸ ਦੀ ਨੀਲੀ ਰਾਵੀ, ਟੇਢਾ ਚੀਰ। ਤੇ ਬਾਈ ਇਦਾਂ ਦੇ ਜਾਨਵਰ ਬਹੁਤ ਘੱਟ ਮਿਲਦੇ ਆ। ਤੇ ਬਾਕੀ ਉਦਾਂ ਪੂਰੀ ਖੁੰਡੀ ਹੈ ਬਾਈ। ਤੇ ਬਾਈ ਤੋਂ ਲਵਾਂਗੇ ਆਪਾਂ ਪੂਰੀ ਜਾਣਕਾਰੀ ਇਹਦੇ ਬਾਰੇ। ਟੌਪ ਕਲਾਸ ਨੀਲੀ ਰਾਵੀ, ਤੇ ਬਾਈ ਕੋਲੋਂ ਇਹਦੇ ਬਾਰੇ ਆਪਾਂ ਪੂਰੀ ਜਾਣਕਾਰੀ ਲਵਾਂਗੇ ਤੇ ਤੁਹਾਡੇ ਤੱਕ ਸ਼ੇਅਰ ਕਰਾਂਗੇ। ਤੇ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜਾਨਵਰ ਦੀ। ਪੁੱਛਦੇ ਆ ਇਹਦੇ ਬਾਰੇ।
ਟੌਪ ਕਲਾਸ ਦੀ ਮੱਝ। ਹਾਂਜੀ ਬਾਈ, ਇਹਦਾ ਕੀ ਹਿਸਾਬ ਕਿਤਾਬ ਨੀਲੀ ਰਾਵੀ ਦਾ ਜੀ?
ਇਹ ਦੂਸਰਾ ਸੂਆ ਜੀ, ਪਿਓਰ ਦੂਸਰਾ ਸੂਆ, ਛੇ ਦੰਦ ਦਾ ਮੂੰਹ ਹੈ ਜੀ।
ਅੱਛਾ ਜੀ, ਅੱਛਾ ਛੇ ਦੰਦੇ ਹਜੇ।
ਹਾਂਜੀ, ਬਹੁਤ ਚੰਗੀ ਪਲੀ ਆ ਜੀ।
ਤੇ ਇਹ ਦੁੱਧ ਕਿੰਨਾ ਕੱਢਿਆ ਬਾਈ ਮੇਰੇ ਪਹਿਲਾਂ?
ਸਤਾਰਾਂ ਕਿਲੋ ਪਹਿਲਾਂ ਨੇ ਪਾਇਆ ਜੀ।
ਅੱਛਾ ਜੀ, ਸਤਾਰਾਂ ਕਿਲੋ। ਹੋਰ ਕਿੰਨਾ ਕੁ ਪਹੁੰਚ ਜੂ ਇਹ ਇਸ ਵਾਰੀ ਜੀ?
ਵੀਹ ਕਿਲੋ ਹੱਥ ਮਾਰ ਸਕਦੇ, ਬਾਹਰ ਵੀ ਲੱਗ ਸਕਦੀ ਹੈ।
ਤੇ ਕਿੰਨੇ ਦਿਨ ਲੈ ਲੂ ਜੀ?
ਹਫ਼ਤਾ ਦਸ ਦਿਨ ਲੈ ਜੂਗੀ।
ਅੱਛਾ, ਦਸ ਦਿਨ ਲੈ ਜੂਗੀ ਜੀ। ਇਹਦਾ ਕਿੰਨਾ ਮੁੱਲ ਰੱਖਿਆ ਵੀਰ ਆਪਾਂ?
ਦੋ ਵੀਹ।
ਅੱਛਾ, ਦੋ ਵੀ। ਤੇ ਬਾਕੀ ਥੋੜਾ ਬਹੁਤ ਮਾਣ ਤਾਣ ਹੋ ਜੂ।
ਹਾਂਜੀ, ਜ਼ਰੂਰ ਕਰਾਂਗੇ ਕਿਰਾਏ ਦਾ ਮਾਨਤਾਨ।
ਠੀਕ ਹੈ ਬਾਈ ਜੀ, ਬਾਕੀ ਬਾਈ ਕਹਿੰਦਾ ਮਾਣ ਤਾਣ ਹੋ ਜੂਗਾ। ਤੇ ਤੇ ਅੱਗੇ ਖੜੀ ਹੈ ਬਾਈ ਜੀ ਖੀਰੀ ਕੱਟੀ ਬਾਈਆਂ ਕੋਲੇ ਪਿਓਰ ਮੋਹਰਾ ਨਸਲ ਦੀ।
ਆਹ ਖੀਰੀ ਕੱਟੀ ਆ ਜੀ।
ਤੇ ਚੈੱਕ ਕਰੋ ਬਾਈ, ਅਡਰ ਕੁਆਲਿਟੀ ਬਹੁਤ ਗੁੱਡ ਹੈ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਬਾਈ ਪਿੱਠ ਪੁੜੇ ਦੀ ਬਹੁਤ ਚੰਗੀ ਹੈ।
ਹਾਂਜੀ, ਇਹ ਪਹਿਲਾ ਸੂਆ ਸੂਣਾ ਜੀ, ਮੂੰਹ 'ਚ ਖੀਰੀ ਆ।
ਇਹਦਾ ਕੀ ਹਿਸਾਬ ਕਿਤਾਬ ਹੈ ਵੀਰੇ? ਅੱਛਾ, ਖੀਰੀ ਹੈ ਜੀ।
ਬਹੁਤ ਚੰਗੀ ਕੱਟੀ, ਨਿੱਕੇ ਸਿੰਗ ਦੀ।
ਠੀਕ ਹੈ ਵੀਰੇ। ਤੇ ਕਿੰਨਾ ਕੱਢ ਦੂ ਤੁਹਾਡੇ ਸਾਹਮਣੇ ਦੁੱਧ?
ਚੰਗੀ ਬਾਰਾਂ ਤੇਰਾਂ ਕਿਲੋ ਖੀਰੀ ਪਾ ਜੂਗੀ ਆਰਾਮ ਨਾਲ ਖੁੱਲ।
ਕੱਢ ਦੂਗੀ ਆਰਾਮ ਨਾਲ? ਕਿੰਨੇ ਕੁ ਦਿਨ ਲੈਣੇ ਇਹਨੇ ਵੀਰੇ ਹਜੇ?
ਇਹ ਪੰਜ ਚਾਰ ਦਿਨ ਹੀ ਹੈ ਜੀ, ਬਹੁਤ ਖੁੱਲੀ ਥੱਲੋਂ ਕੱਟੀ ਜੀ।
ਅੱਛਾ ਜੀ। ਤੇ ਬਾਈ ਬਹੁਤ ਚੰਗਾ ਜਾਨਵਰ ਹੈ ਬਾਈਆਂ ਕੋਲੇ ਤੇ ਸਿੰਗਾਂ ਦੀ ਬਾਈ ਪੂਰੀ ਖੁੰਡੀ ਹੈ। ਤੇ ਉਦਾਂ ਬਾਈ ਠੰਡ ਸੀਲ ਹੈ ਪੂਰੀ।
ਬਹੁਤ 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 ਵਧੀਆ ਜੀ।
ਇਹਦਾ ਕਿੰਨਾ ਮੁੱਲ ਕਹਿੰਦੇ ਆ?
ਇਹਦਾ ਪਚਾਨਵੇਂ ਹਜ਼ਾਰ ਰੁਪਏ ਜੀ, ਕੱਲਾ ਪਚਾਨਵੇਂ।
ਇੱਕ ਪਚਾਨਵੇਂ ਜੀ, ਕੱਲਾ ਪਚਾਨਵੇਂ। ਤੇ ਬਾਈ ਬਹੁਤ ਜਾਇਜ਼ ਰੇਟ ਹੈ, ਕੱਲਾ ਪਚਾਨਵੇਂ ਹਜ਼ਾਰ ਰੁਪਏ ਮੁੱਲ ਰੱਖਿਆ ਬਾਈਆਂ ਨੇ।
ਜਾਇਜ਼।
ਖੀਰੀ ਹੈ ਜੀ ਝੋਟੀ ਹਜੇ ਟੌਪ ਕਲਾਸ।
ਬਹੁਤ ਵਧੀਆ ਬਣੂਗੀ ਜੀ, ਹੋਰ ਘੰਟ ਬਣੂਗੀ ਜੀ।
ਅੱਛਾ ਜੀ, ਕਿੰਨਾ ਕਹਿੰਦੇ ਸੀਗੇ ਦੁੱਧ ਕੱਢ ਦੂ ਜੀ ਇਹ?
ਬਾਰਾਂ ਕਿਲੋ ਕੱਢ ਦੂਗੀ, ਬਾਰਾਂ ਤੇਰਾਂ ਕਿਲੋ ਖੁੱਲ੍ਹਾ ਜੀ।
ਕੱਢ ਦੂਗੀ ਆਰਾਮ ਨਾਲ ਪਰ। ਠੀਕ ਹੈ ਬਾਈ ਜੀ। ਤੇ ਅੱਗੇ ਇੱਕ ਖੜੀ ਆ ਹੋਰ ਨੀਲੀ ਰਾਵੀ, ਇਹਦੇ ਬਾਰੇ ਵੀ ਆਪਾਂ
ਪੂਰੀ ਨੀਲੀ ਰਾਵੀ।
ਤੇ ਨੀਲੀ ਰਾਵੀ ਬਾਰੇ ਵੀ ਪੂਰੀ ਜਾਣਕਾਰੀ ਲਵਾਂਗੇ ਜੀ। ਇਹਦਾ ਕੀ ਹਿਸਾਬ ਕਿਤਾਬ ਵੀਰੇ ਚੋ?
ਇਹ ਤਾਂ ਵੀ ਹਫਤਾ ਕੱਚੀ, ਇਹ ਵੀ ਇਹ ਵੀ ਹਫਤਾ ਕੱਚੀ ਆ।
ਹੈ ਜੀ? ਅੱਛਾ ਜੀ, ਜਾਊਗੀ ਵੀ ਦੁਬਾਰੇ।
ਇਹ ਵੀ ਵੀਹ ਤੋਂ ਬਾਹਰ ਕਿਲੋ ਵਾਲੀ ਆ, ਬੜੇ ਖੁੱਲੇ ਆਰਾਮ ਨਾਲ ਜਾਊਗੀ।
ਤੇ ਬਾਈ ਆਪਾਂ ਅਟਰ ਕੁਆਲਿਟੀ ਚੈੱਕ ਕਰਾਉਂਦੇ ਆ ਇਹਦੀ, ਚੈੱਕ ਕਰੋ ਮੇਰਾ ਵੀਰ, ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਬਾਈ ਪਿੱਠ ਪੁੜੇ ਦੀ ਬਹੁਤ ਚੰਗੀ ਹੈ। ਤੇ ਇਹਦਾ ਕੀ ਹਿਸਾਬ ਕਿਤਾਬ ਹੈ ਵੀਰ?
ਇਹਦਾ ਮੁੱਲ ਇੱਕ ਅੱਸੀ ਹੈ ਜੀ।
ਅੱਛਾ ਜੀ, ਕਿੰਨੇ ਕੁ ਦਿਨ ਲੈ ਲੂ ਹਜੇ ਇਹ?
ਇਹ ਹਫਤਾ ਲੈ ਜੂਗੀ।
ਅੱਛਾ, ਹਫਤਾ ਲੈ ਜੂਗੀ।
ਇੱਕ ਪੈਂਹਠ ਦੀ ਮੈਂ ਦੇ ਦਾਂਗੇ ਜੀ।
ਅੱਛਾ, ਇੱਕ ਪੈਂਹਠ ਦੀ ਲਾਸਟ ਦੇ ਦੋਗੇ।
ਹਾਂਜੀ, ਲਾਸਟ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਣਾ ਨੰਬਰ ਬੋਲ ਦੂੰਗਾ ਜੀ।
ਤਰਾਨਵੇਂ ਜ਼ੀਰੋ ਉਣਹੱਤਰ ਅਠਾਈ ਜ਼ੀਰੋ ਚੌਂਹਠ, nine three zero six nine two eight zero six four.
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੂੰਗਾ ਵੀਰੇ। ਠੀਕ ਹੈ ਵੀਰੇ। ਤੇ ਬਾਈ ਜੀ ਆਪਣਾ ਵਪਾਰ ਦਾ ਕੰਮ ਹੈ ਜੀ।
ਹਾਂਜੀ ਹਾਂਜੀ।
ਤੇ ਜਿੱਦਾਂ ਬਾਈ ਆਪਣੇ ਕੋਲ ਘਰੇ ਵੀ ਖੜੇ ਰਹਿੰਦੇ ਹੋਣੇ ਪਸ਼ੂ?
ਘਰੇ ਤਾਂ ਰੱਬ ਦੇ ਘਰਾਂ ਪੱਛੇ ਬਿਨਾਂ ਖੜੇ ਹੁੰਦੇ ਆ ਹਮੇਸ਼ਾ ਹੀ, ਵੀਹ ਤੋਂ ਪਲੱਸ ਹੁੰਦੇ ਨਾ ਜੀ।
ਅੱਛਾ ਜੀ ਵੀਰ ਜੀ ਕਹਿੰਦਾ। ਤੇ ਜਿੱਦਾਂ ਹੁਣ ਮੰਨ ਲਓ ਕਿਸੇ ਨੇ ਦੂਰ ਤੋਂ ਆਉਣਾ ਹੋਵੇ, ਰਹਿਣ ਰੂਹਣ ਦਾ ਪ੍ਰਬੰਧ ਹੈ ਪੂਰਾ?
ਸਾਰਾ ਪ੍ਰਬੰਧ ਪੂਰਾ ਜੀ।
ਠੀਕ ਹੈ ਬਾਈ ਜੀ। ਤੇ ਬਾਈ
ਇਹ ਸੂਈ ਸਵਾਈ ਕੱਟੀ ਹੈ ਜੀ, ਚੌਦਾਂ ਕਿਲੋ ਮੌਕੇ ਦਾ ਇਸ ਟਾਈਮ ਦੁੱਧ ਹਾਜ਼ਰ ਆ।
ਤੇ ਚੈੱਕ ਕਰੋ ਬਾਈ, ਇਹ ਵੀ ਜਾਨਵਰ ਪਿਓਰ ਮੋਹਰਾ ਨਸਲ ਦਾ ਚੰਗਾ ਜਾਨਵਰ ਹੈ।
ਕੱਟੀ ਮਗਰ ਆ ਜੀ।
ਤੇ ਆਪਾਂ ਸਿੰਗਾ ਸੁੰਗਾ ਪੱਖੋਂ ਦੇਖੋ ਪੂਰੀ ਖੁੱਡੀ ਹੈ। ਤੇ ਨਾਲ ਬਾਈ ਕਹਿੰਦਾ ਕੱਟੀ ਇਹਦੇ ਕੱਟਾ ਜੀ, ਪਿਓਰ ਮੋਹਰਾ ਨਸਲ ਦਾ ਕੱਟਾ
ਕੱਟਾ ਜੀ ਇਹਦੇ ਮਰ ਕੱਟੀ ਆ, ਰੈੱਡ ਬਲੈਕ।
ਤੇ ਚੰਗਾ ਜੈਡ ਬਲੈਕ ਝੋਟੀ ਹੈ। ਤੇ ਬਾਈ ਤੋਂ ਲੈਂਦੇ ਆਪਾਂ ਇਹਦੇ ਬਾਰੇ ਵੀ ਜਾਣਕਾਰੀ। ਤੇ ਬਾਈ ਥਣਾਂ ਦੀ ਬਹੁਤ ਚੰਗੀ ਹੈ, ਅਟਰ ਕੁਆਲਿਟੀ ਚੰਗੀ। ਬਾਈ ਇਹਦਾ ਕੀ ਹਿਸਾਬ ਕਿਤਾਬ ਹੈ ਜੀ?
ਇਹ ਦੂਸਰਾ ਸੂਆ ਸੂਈ ਹੈ, ਚੌਦਾਂ ਕਿਲੋ ਮੌਕੇ ਤੇ ਤਿਆਰ ਹੈ ਦੁੱਧ।
ਅੱਛਾ ਜੀ,
ਬੋਲ ਹੀ ਆਈ ਹੈ, ਇਹ ਤਾਂ ਪੰਜ ਚਾਰ ਦਿਨ ਹੀ ਹੋਏ ਸੂਈ ਨੂੰ। ਇਹ ਵੀ ਸੋਲਾਂ ਸਤਾਰਾਂ ਕਿਲੋ ਟੱਪ ਸਕਦੀ ਆ ਖੁੱਲੇ ਹੱਥ ਨਾਲ।
ਤੇ ਸਤਾਰਾਂ ਅਠਾਰਾਂ ਟੱਪ ਜੂ।
ਬਹੁਤ ਸ਼ਾਨਦਾਰ ਆਈ, ਅਡਰ ਦੀ ਕੁਆਲਿਟੀ
ਅਟਰ ਦੀ ਕੁਆਲਿਟੀ ਬਾਈ ਬਹੁਤ ਚੰਗੀ ਹੈ ਤੇ ਬਾਈ ਕੋਲ ਚੰਗੇ ਹੀ ਜਾਨਵਰ ਨੇ ਸਾਰੇ।
ਚੰਗੀ ਲੈਣੇ ਜੀ ਆਪਾਂ।
ਤੇ ਬਾਈ ਇਹਦਾ ਮੁੱਲ ਕਿੰਨਾ ਕਹਿੰਦੇ ਸੀਗੇ?
ਮੁੱਲ ਡੇਢ ਲੱਖ ਰੁਪਏ।
ਅੱਛਾ, ਡੇਢ ਲੱਖ ਲਾ, ਇੱਕ ਪੈਂਤੀ ਦੇ ਦੋਗੇ ਜੀ?
ਇੱਕ ਪੈਂਤੀ ਮੈਂ ਦੇ ਦਾਂਗੇ। ਹਾਂਜੀ
ਤੇ ਬਾਈ ਜੀ ਨਾਲ ਇਹਦੇ ਕੱਟਾ ਏ ਤੇ ਚੰਗਾ ਜਾਨਵਰ ਹੈ ਬਾਈਆਂ ਕੋਲੇ ਜੀ, ਸਾਰੇ ਚੰਗੇ।
ਹਾਂਜੀ, ਚੰਗੀਆਂ ਸਾਰੀਆਂ ਜੀ।
ਤੇ ਨੰਬਰ ਆਪਣਾ ਬਾਈ ਦਾ ਤੁਹਾਡੇ ਨਾਲ ਸ਼ੇਅਰ ਕਰਤਾ ਆਪਾਂ ਜੀ, ਤੇ ਬਾਈ ਨੂੰ ਕਰਿਓ ਦੱਬ ਕੇ ਸਪੋਰਟ ਜੀ। ਤੇ ਬਾਈ ਕੋਲੇ ਕਹਿੰਦਾ ਵੀ ਦਸ ਪੰਦਰਾਂ ਵੀਹ ਡੰਗਰ ਘਰਾਂ ਖੜੇ ਹੀ ਹੁੰਦੇ ਨੇ। ਟੌਪ ਕਲਾਸ ਬਾਈ ਮੋਹਰਾ ਕੱਟੀ ਤੇ ਅਠਾਰਾਂ ਮਹੀਨਿਆਂ ਦੀ ਆ ਬਾਈ ਕਹਿੰਦਾ ਹਜੇ।
ਇਹ ਸਾਰੀ ਉਮਰ ਅਠਾਰਾਂ ਮਹੀਨੇ ਵੀਰੇ ਦੀ।
ਅੱਛਾ, ਅਠਾਰਾਂ ਮਹੀਨੇ ਦੀ ਹੈ।
ਜਿਹਨੂੰ ਮਰ ਚੱਕ ਸਿੰਗੀ ਵਿਖਾ ਵੀਰੇ, ਜਮਾ ਨਿੱਕੀ ਸਿੰਗੀ, ਇਹਦੇ ਖੀਰੀ ਆ ਕੱਟੀ, ਪਿਓਰ ਖੀਰੀ, ਸਫਾਈ ਲੈ ਮੇਰੀ।
ਤੇ ਸਿੰਗੀ ਚੈੱਕ ਕਰੋ ਮੇਰਾ ਵੀ।
ਪਰਸੋਂ ਸੂਈ ਆ, ਖਾਲੀ ਕੀਤੀ ਹੈ ਵੀਰੇ ਇਹ।
ਤੇ ਬਾਈ ਕਿੰਨਾ ਕੁ ਦੁੱਧ ਹੈ ਥੱਲੇ?
ਇਹ ਤਾਂ ਵੀਰੇ ਸੱਤ ਅੱਠ ਕਿਲੋ ਬੋਲਾ ਸਟਾਰਟ ਹੁੰਦੀ ਹੈ, ਇਹ ਪਰਸੋਂ ਦੀ ਸੂਈ ਹੈ ਇਹ।
ਅੱਛਾ ਜੀ। ਤੇ ਕਿੰਨਾ ਕਰਜੂ ਹੋਰ ਵੀਰ ਇਹ?
ਬਾਰਾਂ ਤੇਰਾਂ ਕਿਲੋ, ਬਾਰਾਂ ਤੇਰਾਂ ਕਿਲੋ ਖੁੱਲਾ ਕਰ ਦੂਗੀ।
ਅੱਛਾ ਬਾਈ।
ਬਹੁਤ ਚੰਗੇ ਨਸਲ ਦੀ ਕੱਟੀ ਹੈ, ਮਗਰ ਵੀ ਕੱਟੀ ਹੈ ਬਾਈ ਇਹਦੇ।
ਤੇ ਬਾਈ ਮੁੱਲ ਕਿੰਨਾ? ਨੱਬੇ ਹਜ਼ਾਰ ਕਹਿੰਦੇ ਆ।
ਹਾਂਜੀ, ਮੁੱਲ ਨੱਬੇ ਹਜ਼ਾਰ ਰੁਪਏ ਜੀ।
ਤੇ ਬਾਕੀ ਥੋੜਾ ਬਹੁਤਾ ਮਾਨਤਾਨ ਹੋ ਜੂ ਬਾਕੀ।
ਵਾਧੂ ਮਾਨਤਾਨ ਜੀ, ਮਾਨਤਾਨ ਖੁੱਲਾ ਕਰਾਂਗੇ ਘਰੇ ਆਏ ਜਿਹੜਾ ਮ- ਹਰੇਕ ਪਸ਼ੂ ਦੀ।
ਤੇ ਬਾਈ ਥਣਾ ਵਿੱਚ ਦੇਖੋ ਪ੍ਰੋਪਰ ਗੈਪ ਹੈ। ਤੇ ਬਾਈ ਚੰਗਾ ਜਾਨਵਰ। ਨਾਲ ਕੀ ਵੀਰੇ ਤੇ ਕਿਹੜੀ ਮੂਹਰੇ ਖੜੀ ਹੈ?
ਕੱਟੀ ਮਗਰ ਆ ਜੀ।
ਤੇ ਚੈੱਕ ਕਰੋ ਮੇਰਾ ਵੀਰ, ਟੌਪ ਕਲਾਸ ਦੀ ਕੱਟੀ ਹੈ ਵੀਰ, ਮੋਹਰਾ ਨਸਲ ਦੀ ਪੂਰੀ। ਤੇ ਬਾਈ ਸਿੰਗਾਂ ਹੀ ਦੇਖੋ ਬਹੁਤ ਚੰਗੀ ਤੇ ਚੰਗਾ ਜਾਨਵਰ ਹੈ ਬਾਈ ਕੋਲੇ, ਤੇ ਰੇਟ ਵੀ ਬਹੁਤ ਜਾਇਜ਼ ਹੈ ਤੇ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਝੋਟੀ ਦੀ।
ਸਿੰਗੀ ਤਾਂ ਬਹੁਤ ਸੋਹਣੀ, ਸਫਾਈ ਬਹੁਤ ਹੈ।
ਤੇ ਅਠਾਰਾਂ ਕੁ ਮਹੀਨੇ ਦੀ ਬਾਈ ਕਹਿੰਦਾ ਸਾਰੀ ਉਮਰ ਹੈ ਤੇ ਚੰਗਾ ਜਾਨਵਰ ਹੈ ਬਾਈ ਦਾ।
ਇਹ ਤਾਂ ਬਹੁਤ ਬਣੂ ਕੱਟੀ ਖਾ ਪੀ ਕੇ,
ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ ਤੇ ਸ਼ਾਨਦਾਰ ਕੁਆਲਿਟੀ, ਚੰਗਾ ਜਾਨਵਰ ਹੈ ਵੀਰੇ।
ਸ਼ਾਨਦਾਰ ਹੈ। ਆਉਣ ਵਾਲੇ ਟਾਈਮ ਦੀ ਇੱਕ ਰਿਕਾਰਡਡ ਬਣੂਗੀ।
ਅੱਗੇ ਖੜੀ ਹੈ ਬਾਈ ਤੇ ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਝੋਟੀ ਮੋਹਰਾ ਨਸਲ ਦੀ ਤੇ ਚੰਗਾ ਜਾਨਵਰ ਹੈ ਬਾਈ। ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ। ਤੇ ਸਿੰਗਾਂ ਦੀ ਬਾਈ ਬਣਤਰ ਪੂਰੀ ਵਧੀਆ ਹੈ।
ਖੋਲ ਲੈ ਵੀ ਬੇਟੇ।
ਇਹ ਕਿੰਨੇ ਦਿਨ ਦੀ ਸੂਈ ਹੈ ਵੀਰ?
ਇਹ ਸੂਈ ਨੂੰ ਚੌਥਾ ਦਿਨ ਇਹਨੂੰ ਵੀ ਅੱਜ ਦਸ ਤੋਂ ਬਾਹਰ ਹੀ ਆਈ, ਪੰਦਰਾਂ ਸੋਲਾਂ ਕਿਲੋ ਨੂੰ ਹੱਥ ਮਾਰ ਸਕਦੀ ਹੈ ਜੀ।
ਅੱਛਾ ਜੀ, ਬੌਲੀ ਕਿੰਨੀ ਥੱਲੇ ਇਹਦੇ ਵੀਰ? ਅੱਛਾ ਜੀ, ਕਿੰਨਾ ਕਰਜੂ ਹੋਰ ਇਸ ਵਾਰੀ ਇਹ? ਠੀਕ ਹੈ ਬਾਈ ਜੀ।
ਬਹੁਤ ਸ਼ਾਨਦਾਰ ਹੈ ਜੀ ਪਿੱਠ ਪੁੜੇ ਦੀ।
ਤੇ ਇਹਦਾ ਬਾਈ ਆਪਾਂ ਮੁੱਲ ਕਿੰਨਾ ਕੁ ਰੱਖਿਆ ਹੈ?
ਮੁੱਲ ਇਹਦਾ ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ, ਬਹੁਤ ਹੀ ਜਾਇਜ਼ ਰੇਟ ਹੈ ਬਾਈਆਂ ਦਾ। ਤੇ ਪਿੱਠ ਪੁੜੇ ਦੀ ਚੰਗੀ ਹੈ ਬਾਈ ਝੋਟੀ, ਅਟਰ ਕੁਆਲਿਟੀ ਬਹੁਤ ਗੁੱਡ ਹੈ।
ਆਰਾਮ ਨਾਲ, ਆਰਾਮ ਨਾਲ।
ਆਰਾਮ ਨਾਲ ਕਰ ਲੈ, ਕੋਈ ਨਹੀਂ ਬਾਈ। ਤੇ ਚੰਗਾ।
ਇਹ ਮੂੰਹੋਂ ਇਹ ਛਿੱਗੀ ਆ ਵੀਰੇ, ਛੇ ਦੰਦ।
ਅੱਛਾ, ਛਿੱਗੀ ਹੈ ਜੇ।
ਹਾਂਜੀ,
ਤੇ ਚੰਗਾ ਜਾਨਵਰ ਹੈ ਬਾਈਆਂ ਦਾ, ਰੇਟ ਬਹੁਤ ਜਾਇਜ਼ ਰੱਖਿਆ ਬਾਈ। ਤੇ ਚੰਗੇ ਜਾਨਵਰ ਦੇ ਬਾਈ ਪੂਰੇ ਗੁਣ ਨੇ ਝੋਟੀ 'ਚ ਤੇ ਕੋਈ ਕਸਰ ਨਹੀਂ, ਰੱਬ ਵੱਲੋਂ ਪੂਰੀ ਰੀਝ ਲਾਈ ਹੈ। ਤੇ ਬਾਕੀ ਬਾਈ ਥਣ ਥੁਣ ਪੂਰਾ ਮੋਟਾ ਹੈ।
ਬਹੁਤ ਮੋਟਾ ਲੱਗਿਆ,
ਤੇ ਬਾਈ ਤਾਰ ਧਾਰ ਧੂਰ ਕਿਵੇਂ ਇਹਦੀ?
ਬਾਲੀ ਪੋਲੀ ਆਈ, ਬਾਲੀ ਬਾਲੀ ਪੂਰੀ ਪੂਰੀ ਸੀਲ ਆਈ।
ਤੇ ਉਦਾਂ ਸੀਲ ਹੈ ਬਾਈ, ਠੰਡੀ ਪੂਰੀ? ਠੀਕ ਹੈ ਬਾਈ ਜੀ। ਤੇ ਬਾਈਆਂ ਦੀਆਂ ਟੌਪ ਕਲਾਸ ਝੋਟੀਆਂ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਆਂ ਤੇ ਬਾਈਆਂ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਤੇ
ਇੱਕ ਜੇਤੂ ਝੋਟੀ ਹੈਗੀ ਆ ਜੀ ਆਪਣੇ ਕੋਲੇ, ਜੇਤੂ ਝੋਟੀ ਹੈਗੀ ਆ, ਮੁਕਤਸਰ ਦਾ ਮੇਲਾ ਜਿੱਤੀ ਹੋਈ ਆ।
ਹੈ ਜੀ? ਅੱਛਾ, ਕਿਹੜੀ ਹੈ ਬਾਈ ਜੀ? ਅੱਛਾ ਜੀ।
ਆ ਵੀ ਕੱਟੀ ਗੱਡੀ ਫਿਰ।
ਅੱਛਾ, ਇਹ ਵਾਲੀ ਜਿੱਤੀ ਵੀ ਬਾਈ?
ਹਾਂ, ਉਧਰਲੀ ਇਹ ਬਿਊਟੀ ਚ ਆਈ ਹੈ ਵੀਰੇ ਥਰਡ ਨੰਬਰ ਤੇ ਮਾਘੀ ਦੇ ਮੇਲੇ 'ਚ।
ਅੱਛਾ ਜੀ। ਅੱਛਾ ਜੀ। ਠੀਕ ਹੈ ਬਾਈ।
ਇਹਦੀ ਉਮਰ ਸੀ ਚੌਵੀ ਮਹੀਨੇ।
ਅੱਛਾ ਜੀ।
ਰਿਕਾਰਡ ਪਿਆ ਆਪਣੇ ਕੋਲ, ਸਰਟੀਫਿਕੇਟ ਬਣਿਆ ਪਿਆ ਕੱਟੀ ਦਾ।
ਅੱਛਾ ਬਾਈ ਜੀ। ਤੇ ਬਾਈ ਕਹਿੰਦਾ ਵੀ ਮੇਲਾ ਜੇਤੂ ਝੋਟੀ।
ਨੀਲੀਆਂ ਚੋਂ ਆਈ ਹੈ ਫਿਰ ਨਾਲੇ।
ਤੇ ਬਾਈ
ਹੁਣ ਦੂਸਰਾ ਸੂਆ ਸੂਣਾ ਇਹਨੇ।
ਪਿੱਠ ਪੁੱਠ ਦੀ ਬਹੁਤ ਚੰਗੀ ਬਾਈ। ਬਾਕੀ ਅਟਰ ਕੁਆਲਿਟੀ ਚੈੱਕ ਕਰੋ ਬਾਈ, ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਈਆਂ ਦਾ ਵਪਾਰ ਦਾ ਕੰਮ ਬਾਈ, ਟੌਪ ਕਲਾਸ ਦਾ ਕੰਮ ਹੈ। ਚੈੱਕ ਕਰੋ ਮੇਰਾ ਵੀਰ, ਲੇਵੇ ਦੀ ਬਹੁਤ ਚੰਗੀ ਹੈ ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ। ਚੰਗਾ ਜਾਨਵਰ ਹੈ। ਤੇ ਬਾਈ ਤੋਂ ਲੰਮੇ ਇਹਦੇ ਬਾਰੇ ਵੀ ਪੂਰੀ ਜਾਣਕਾਰੀ।
ਬਹੁਤ ਕੱਟੀ ਜੀ, ਦਸ ਦਿਨ ਪਏ ਜਿਹਦੇ।
ਤੇ ਬਾਈ ਦਸ ਦਿਨ ਬਾਈ ਕਹਿੰਦਾ ਇਹ ਸੂਣ ਨੂੰ ਪਏ ਨੇ। ਬਾਈ ਕੀ ਹਿਸਾਬ ਕਿਤਾਬ, ਆਪਣੀ ਪਾਲੀ ਵੀ ਕਰਦੀ ਹੈ?
ਨਾ ਵੀਰੇ, ਆਪਾਂ ਖਰੀਦੀ ਆ, ਰਿਕਾਰਡ ਪਿਆ ਆਪਣੇ ਕੋਲ ਤੇ ਚੌਵੀ ਪੱਚੀ ਮਹੀਨੇ ਉਮਰ ਸੀ ਤੇ ਵੀਰੇ ਬਿਊਟੀ ਚ ਥਰਡ ਨੰਬਰ ਤੇ ਆਈ ਸੀ ਮਾਘੀ ਦੇ ਮੇਲੇ ਸ਼੍ਰੀ ਮੁਕਤਸਰ ਸਾਹਿਬ ਲੈ ਗਿਆ ਸੀ ਵੀਰੇ।
ਅੱਛਾ ਜੀ, ਠੀਕ ਹੈ। ਤੇ ਕਿੰਨਾ ਰੇਟ ਰੱਖਿਆ ਵੀਰੇ ਇਹਦਾ ਜੀ?
ਰੇਟ ਵੀਰੇ ਕਿਸੇ ਹੋਰ ਕੋਲ ਹੁੰਦੀ ਤਾਂ ਦੋ ਤੋਂ ਬਾਹਰ ਰੱਖਦਾ, ਪਰ ਆਪਾਂ ਉਹ ਕੰਮ ਨਹੀਂ, ਜਾਇਜ਼ ਮੁੱਲ ਕਰਾਂਗੇ ਡੇਢ ਲੱਖ ਰੁਪਈਆ।
ਅੱਛਾ ਅੱਛਾ, ਡੇਢ ਲੱਖ।
ਕੱਟੀ ਨੇ ਪਹਿਲਾਂ ਨੇ ਪੰਦਰਾਂ ਸੋਲਾਂ ਕਿਲੋ ਪਹਿਲਾਂ ਨੇ ਪਾਇਆ ਵੀਰੇ।
ਹੁਣ ਕਿੰਨਾ ਕੱਢ ਜੂ ਇਸ ਵਾਰੀ?
ਹੁਣ ਤਾਂ ਵੀਰੇ ਰੱਬ ਸੁੱਖ ਰੱਖੇ ਵੀਹ ਘਟਾ ਜਾਂਦਾ ਜਿਹੜੇ ਬਣੀ ਖੜੀ ਆ ਕੇ ਥਾਂ ਲਿਆ ਬਹੁਤ ਸੋਹਣਾ ਜੀ।
ਅੱਛਾ ਜੀ। ਤੇ ਬਾਕੀ ਵੀ ਥੋੜਾ ਬਹੁਤ ਮਾਣ ਤਾਣ ਹੋ ਜੂ?
ਹਾਂਜੀ ਹਾਂਜੀ, ਮਾਨ ਤਾਂ ਖੁੱਲਾ ਕਰਾਂਗੇ, ਘਰੇ ਆਉਂਗੇ ਤਾਂ।
ਠੀਕ ਹੈ ਬਾਈ ਜੀ। ਇੱਕ ਵਾਰ ਵੀਰੇ ਆਪਣਾ ਪਿੰਡ ਔਰ ਤਹਿਸੀਲ ਦੁਬਾਰੇ ਬੋਲ ਦਿਓ ਜੀ।
ਵੀਰੇ ਮੇਰਾ ਪਿੰਡ ਆ ਡੱਬਵਾਲੀ ਦੇ ਕੋਲੇ ਜਮਾ ਸੱਤ ਕਿਲੋਮੀਟਰ ਵਾਲਾ ਕੱਖਾਂ ਵਾਲੀ ਪਿੰਡ ਆ।
ਕਿਹੜਾ ਪਿੰਡ ਹੈ ਜੀ?
ਇਹ ਕੱਖਾਂ ਇਹ ਰਾਜਸਥਾਨ ਤੇ ਹਰਿਆਣੇ ਦੇ ਬਾਰਡਰ ਤੇ ਆ ਜਮਾ, ਪੰਜਾਬ ਰਾਜਸਥਾਨ ਤੇ ਹਰਿਆਣੇ ਦੇ ਬਾਰਡਰ ਤੇ ਆ।
ਅੱਛਾ ਜੀ। ਤਹਿਸੀਲ ਕਿਹੜੀ ਪੈ ਜਾਂਦੀ? ਤਹਿਸੀਲ ਵੀਰੇ?
ਤੇ ਸੇ ਸ੍ਰੀ ਮਲੋਟ ਸ਼੍ਰੀ ਮੁਕਤਸਰ ਸਾਹਿਬ ਜੀ।
ਅੱਛਾ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ? ਮੁਕਤਸਰ ਸਾਹਿਬ। ਤੇ ਮੋਬਾਈਲ ਨੰਬਰ ਦੁਬਾਰੇ ਬੋਲ ਦੂੰਗੇ ਵੀਰੇ?
ਨੌਂ ਤਿੰਨ ਜ਼ੀਰੋ ਛੇ ਨੌਂ ਦੋ ਅੱਠ ਜ਼ੀਰੋ ਛੇ ਚਾਰ, ਤਿਰਾਨਵੇਂ ਜ਼ੀਰੋ ਉਣਹੱਤਰ ਅਠਾਈ ਜ਼ੀਰੋ ਚੌਂਹਠ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਜੀ। ਹਾਂਜੀ ਹਾਂਜੀ। ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਬਾਈ। ਬਾਈ ਕੋਲੇ ਟੌਪ ਕਲਾਸ ਦੇ ਝੋਟੀਆਂ ਤੇ ਖੜੀਆਂ ਨੇ, ਨੀਲੀ ਰਾਵੀ ਮੇ ਤੇ ਤੇ ਮੋਹਰਾ ਵੀ, ਤੇ ਚੰਗੇ ਜਾਨਵਰ ਨੇ ਬਾਈਆਂ ਕੋਲੇ। ਤੇ ਵੀਡੀਓ ਨੂੰ ਦੱਬ ਕੇ ਸਪੋਰਟ ਕਰਿਓ ਬਾਈ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰਾ ਵੀਰ।